ਜ਼ਹਿਰੀਲੀ ਸ਼ਰਾਬ ਦੇ ਵਪਾਰੀ ਮੁਰਦਾਬਾਦ! ਜ਼ਹਿਰੀਲੀ ਸ਼ਰਾਬ ਦੇ ਵਪਾਰੀ ਮੁਰਦਾਬਾਦ! ਡਰੱਗ ਮਾਫੀਆ ਅਤੇ ਸਰਕਾਰ ਦਾ ਗੱਠਜੋੜ ਮੁਰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਦੋਸਤੋ, ਤੇ ਬੰਦੇ ਨਕਲੀ ਸ਼ਰਾਬ ਨਾਲ ਮਰ ਗਏ। ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ 28 ਬੰਦੇ ਉਧਰ ਮਰ ਗਏ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਨੂੰ ਹੁਣ ਕਿਵੇਂ ਪਤਾ ਲੱਗ ਗਿਆ ਵੀ ਨਸ਼ਿਆਂ ਦੇ ਸੁਦਾਗਰ ਨੇ ਹੁਣ ਪੀਲਾ ਪੰਜਾ ਚਲਾ ਰਹੇ ਨੇ? ਪਹਿਲਾਂ ਸੁੱਤੇ ਪਏ ਸੀ ਇਹ? ਨਹੀਂ, ਪਹਿਲਾਂ ਵੀ ਇਹਨਾਂ ਨੂੰ ਪਤਾ ਸੀ। ਪਹਿਲਾਂ ਉਹਨਾਂ ਤੋਂ ਚੰਦੇ ਲੈਂਦੇ ਸੀਗੇ। ਪਤਾ ਸਰਕਾਰ ਦੀ ਸਰਪ੍ਰਸਤੀ ਤੇ ਪੁਲਿਸ ਦੀ ਮਿਲੀ ਭੁਗਤ ਬਿਨਾਂ ਕਿਤੇ ਵੀ ਇਹ ਕੰਮ ਨਹੀਂ ਹੁੰਦਾ ਹੈਗਾ। ਅੱਜ ਹੁਣ ਇਹਨਾਂ ਨੇ ਕਹਿਤਾ ਵੀ ਇਹ 31 ਤਰੀਕ ਤੋਂ ਮਗਰੋਂ ਤੁਹਾਨੂੰ ਨਸ਼ਾ ਨਹੀਂ ਮਿਲਣਾ ਹੈਗਾ। ਕਿਉਂ ਵੀ ਪਹਿਲਾਂ ਕਿੱਥੇ ਗਏ ਸੀ? 3.5 ਸਾਲ ਹੋ ਗਏ, ਪਤਾ ਸੀ ਇਹਨਾਂ ਨੂੰ, ਇਹਨਾਂ ਦੇ ਗੁਰਗੇ ਛੱਡੇ ਹੋਏ ਸੀਗੇ। ਜਦੋਂ ਇਹਨਾਂ ਨੂੰ ਪਤਾ ਵੀ ਫਲਾਣੇ ਕੋਲ, ਹੁਣ ਇੱਕ ਲੱਖ ਕਿਵੇਂ ਪਤਾ ਲੱਗਿਆ ਵੀ ਹਾਂ ਫਲਾਣੇ ਫਲਾਣੇ ਵੇਚਦੇ ਨੇ, ਜਾ ਕੇ ਉਹਨਾਂ ਦੇ ਘਰ ਢਾਹ ਦਿਓ। ਪਰ ਅਜੇ ਵੀ ਇੱਕ ਕੈਰੀਅਰ ਹੁੰਦਾ ਨਾ, ਕੈਰੀਅਰ ਦੇ ਉੱਤੇ ਸਮਾਨ ਲੱਦ ਕੇ ਅਸੀਂ ਕਿਤੇ ਵੀ ਲੈ ਜਾਂਦੇ ਹਾਂ। ਹੁਣ ਵੀ ਜਿਹੜੇ ਕੈਰੀਅਰ ਨੇ ਉਹੀ ਫੜੇ ਗਏ ਨੇ, ਛੋਟੇ ਨੇ ਜਿਹੜੇ, ਜਿਹੜੇ ਸਿਰ ਤੇ ਚੱਕ ਕੇ, ਕੋਈ ਚੱਕ ਕੇ ਸਮਾਨ ਦੂਜੀ ਜਗ੍ਹਾ ਛੱਡੇ ਆਉਂਦੇ ਨੇ, ਥੋੜੇ ਜਿਹੇ ਪੈਸੇ ਦੇ ਦਿੰਦੇ ਨੇ। ਜਿਹੜੇ ਵੱਡੇ ਬੰਦੇ ਨੇ ਇਹਨਾਂ ਦੇ, ਉਹ
ਅਮੀਰ, ਸਰਮਾਏਦਾਰ, ਇੰਡਸਟਰੀਲਿਸਟ, ਉਹਨਾਂ ਦਾ ਜਿਹੜਾ ਗੱਠਜੋੜ ਹੈ, ਉਹ ਸਰਕਾਰ ਦੇ ਨਾਲ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗੱਠਜੋੜ ਉਹਦੇ ਨਾਲ। ਦੂਸਰਾ, ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਦਾ ਗੱਠਜੋੜ ਸਰਕਾਰ, ਪੁਲਿਸ ਅਤੇ ਸੁਦਾਗਰਾਂ ਦਾ ਇਹ ਨਾਪਾਕ ਗੱਠਜੋੜ ਹੈਗਾ। ਉਹ ਗੱਠਜੋੜ ਪੰਜਾਬ ਦੇ ਵਿੱਚ ਜਦੋਂ ਝਾੜੂ ਵਾਲੀ ਸਰਕਾਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਆ ਕੇ ਡਮਰੂ ਵਜਾਇਆ, ਝੂਠੀਆਂ ਗਰੰਟੀਆਂ ਦਿੱਤੀਆਂ, ਉਹਨੇ ਜਦੋਂ ਇੱਕ ਗਰੰਟੀ ਦਿੱਤੀ ਬਈ ਮੈਂ 3 ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਨੂੰ ਡਰੱਗ ਮਾਫੀਆ ਤੋਂ ਮੁਕਤ ਕਰ ਦੂੰ, ਨਸ਼ਾ ਮੁਕਤ ਕਰ ਦੂੰ।
ਕਦੇ ਵੀ ਕਿਸੇ ਤੋਂ ਕੋਈ ਚੀਜ਼ ਮੰਗਦੇ ਨਹੀਂ, ਬਲਕਿ ਉਹ ਆਪਣਾ ਮਤਲਬ ਜੋ ਸਾਡਾ ਸਮਾਜ ਦੇ ਵਿੱਚ ਜੋ ਕੁਰੀਤੀਆਂ, ਭੈੜੀਆਂ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਜੋ ਫੈਲੀਆਂ ਹੋਈਆਂ ਸਰਕਾਰ ਨੇ ਫੈਲਾਈਆਂ ਗਈਆਂ ਨੇ, ਸੋ ਅਸੀਂ ਉਹਨਾਂ ਨੂੰ ਦੂਰ ਕਰਨਾ ਹੈ। ਅਸੀਂ ਨੀਲੇ ਝੰਡੇ ਦੇ ਥੱਲੇ ਆ ਕੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਸਿਪਾਹੀ ਬਣ ਕੇ ਆਪਣੇ ਭਰਾਵਾਂ ਨੂੰ ਜਾਗਰਤ ਤੇ ਲਿਆ ਕੇ 2027 ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਆਪਾਂ ਪੂਰਾ ਪੂਰਾ ਯਤਨ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।